ਹਾਂਜੀ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਬੀਜੇਪੀ ਦਾ ਸਖਤ ਵਿਰੋਧ ਕਰਨਾ ਹੈ, ਦੂਜੀਆਂ ਪਾਰਟੀਆਂ ਨੂੰ ਜਿਹੜੀ ਰਾਜ ਕਰਤਾ ਆਮ ਪਾਰਟੀ, ਉਹਨੂੰ ਅਸੀਂ ਸਵਾਲ ਪੁੱਛਣੇ ਆ। ਸਵਾਲ ਕੀ ਆ ਕਿ 2 ਸਾਲ ਹੋ ਗਏ ਨੂੰ ਰਾਜ ਸੱਤਾ ਦੇ ਵਿੱਚ ਗਏ ਨੂੰ। ਸਵਾਲ ਪਹਿਲਾ ਤਾਂ ਇਹ ਹੈ ਕਿ ਕੁੰਡਲੀਆਂ ਦੇ ਮਾਮਲੇ 'ਚ ਆਬਾਦਕਾਰ ਜਿਹੜੇ ਉੱਥੇ ਜ਼ਮੀਨ 60-70 ਸਾਲਾਂ ਤੋਂ ਬਾਅਦ ਆ, ਮੁਰੱਬੇਬੰਦੀ ਵੇਲੇ ਮੁਰੱਬੇ ਵਿਭਾਗ ਨੇ ਉਹਨਾਂ ਨੂੰ ਜ਼ਮੀਨ ਸੌਂਪੀ ਸੀ। ਉੱਥੇ ਧੱਕੇ ਨਾਲ ਰਾਜਵੀਰ ਸਰਪੰਚ ਆ, ਉਹ ਧੱਕੇ ਨਾਲ ਉੱਥੇ ਜ਼ਮੀਨ ਵਾਹ ਰਿਹਾ ਸੀ ਤੇ ਗੁੰਡਾਗਰਦੀ ਕੀਤੀ, ਇੱਕ ਕਿਸਾਨ ਨੂੰ ਜੀਪ ਥੱਲੇ ਲਤੜਿਆ, ਜਿਹਨਾਂ ਲਖੀਮਪੁਰ ਖੀਰੀ ਟੋਨੀ ਮਿਸ਼ਰਾ ਤੇ ਅਸੀਸ ਮਿਸ਼ਰਾ ਦੀ ਸਹਿ ਤੇ ਮਤਲਬ ਲਤੜੇ ਸੀ, ਸ਼ਹੀਦ ਕੀਤੇ ਸੀਗੇ। ਉਹਦੇ ਤੇ ਅਸੀਂ 307 ਦਾ ਪਰਚਾ ਵੀ ਜੱਦੋਜਹਿਦ ਕਰਕੇ ਦਰਜ ਕਰਾਇਆ। ਉਹ ਮਤਲਬ ਮੁੱਖ ਮੰਤਰੀ ਨਾਲ 19/12 ਨੂੰ 23 ਨੂੰ ਮੀਟਿੰਗ ਹੋਈ ਸੀਗੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ, ਜਿਸ 'ਚ ਖੁੱਡੀਆਂ ਵੀ ਸੀਗੇ, ਕੁਲਦੀਪ ਸਿੰਘ ਧਾਲੀਵਾਲ ਸੀ ਕਿ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ, ਗ੍ਰਿਫਤਾਰ ਕਰਾਂਗੇ। ਹੁਣ ਵੀ ਕੱਲ ਵੀ ਚੀਮਾ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਅਸੀਂ ਗ੍ਰਿਫਤਾਰ ਕਰਾਂਗੇ। ਉਹ ਸਵਾਲ ਕਰਨਾ ਕਿ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੇ? ਤੁਸੀਂ ਚੋਣ ਮੁਹਿੰਮ 'ਚ ਰਾਜਵੀਰ ਸਰਪੰਚ ਨੂੰ ਤੋਰੀ ਫਿਰਦੇ ਹੋ, ਉਸ ਗੁੰਡਾ, ਉਹ ਸਰਗਨੇ ਨੂੰ ਜਿਹੜਾ ਗੁੰਡਿਆਂ ਦੀ ਅਗਵਾਈ ਕਰਦਾ। ਨੰਬਰ 2 ਤੇ ਸਾਡੀ ਮੰਗ ਆ ਕਿ ਗਗਨ ਬੀਬਾ ਨੇ ਮਤਲਬ ਚੋਣਾਂ ਤੋਂ ਪਹਿਲਾਂ ਕਿਹਾ ਸੀਗਾ ਕਿ 5 ਮਿੰਟਾਂ ਦੇ ਅੰਦਰ ਅੰਦਰ ਸਰਕਾਰ ਆ ਕੈਪਟਨ ਦੀ ਸੱਦੇ, 5 ਮਿੰਟਾਂ ਦੇ ਅੰਦਰ ਅੰਦਰ ਅਸੀਂ ਐਮਐਸਪੀ ਦੇਵਾਂਗੇ, ਹੁਣੇ ਸੌਂਪਣ ਸਾਨੂੰ। ਉਹ ਸਵਾਲ ਕਰਨਾ ਹੈ। ਮੁੱਖ ਮੰਤਰੀ ਜਿਹੜਾ ਅੱਜ ਭਗਵੰਤ ਮਾਨ ਜੀ ਨੇ, ਇਹਨਾਂ ਨੇ ਵੀ ਕਿਹਾ ਸੀਗਾ ਕਿ 22 ਚ ਸਾਡੀ ਸਰਕਾਰ ਬਣੂਗੀ, 22 ਫਸਲਾਂ ਤੇ ਐਮਐਸਪੀ ਦੇਵਾਂਗੇ। ਇਹਨਾਂ ਨੇ ਮੂੰਗੀ ਦੇ ਕਹੇ, ਮੂੰਗੀ ਵੀ ਸਾਡੀ ਰੁਲ ਗਈ। ਅੱਗੇ ਸਾਡਾ ਮਤਲਬ ਮੰਗ ਹੈਗੀ ਆ ਕਿ ਜਿਹੜੀਆਂ ਕੁਦਰਤੀ ਆਫਤਾਂ ਦੇ ਨਾਲ ਪਿੱਛੇ ਵੀ ਸਾਡੀਆਂ ਫਸਲਾਂ ਬਰਬਾਦ ਹੋਈਆਂ, ਉਹ ਵੀ ਮੁਆਵਜ਼ਾ ਨਹੀਂ ਮਿਲਿਆ। ਹੁਣ ਮਤਲਬ ਗੜੇ ਨਾਲ, ਮੀਂਹਾਂ ਦੇ ਨਾਲ ਕਾਫੀ ਫਸਲਾਂ ਦਾ ਨੁਕਸਾਨ ਹੋਇਆ। ਉਹ ਪੁੱਛਣਾ ਵੀ ਭਾਈ ਉਹਨਾਂ ਨੂੰ ਮੁਆਵਜ਼ਾ ਕਿਉਂ ਨਹੀਂ ਦੇ ਰਹੇਗੇ? ਜਿਹੜਾ ਬਿਜਲੀ ਦੇ ਕਰੰਟ ਦੇ ਨਾਲ ਕਣਕਾਂ ਸੜੀਆਂ, ਉਹ ਅਸੀਂ ਮੰਗ ਕਰਨੀ ਆ ਕਿ ਉਹਨਾਂ ਨੂੰ ਮੁਆਵਜ਼ਾ ਕਿਉਂ ਨਹੀਂ ਦੇ ਰਹੇਗੇ? ਇਹ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਪੁੱਛਣਾ, ਅਸੀਂ ਸਵਾਲ ਕਰਨੇ ਆ ਕਿ ਇਹ ਮਾਮਲੇ ਤੇ ਦੱਸੋ ਤੁਹਾਡਾ ਵਰਸ਼ਨ ਕੀ ਆ। ਇਹ ਜੇ ਵਰਸ਼ਨ ਸਵਾਲ ਜਵਾਬ ਨਹੀਂ ਦੇਣਗੇ ਤਾਂ ਅਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਾਂਗੇ, ਭਾਈ ਇਹ ਸਰਕਾਰ ਹੈ ਜਿਹੜੀ ਅੱਜ ਵੋਟਾਂ ਮੰਗਣ ਆ ਰਹੀ ਆ, ਇਹ ਸਾਡੇ ਸਵਾਲਾਂ ਦਾ ਕਿਸਾਨੀ ਦਾ ਜਵਾਬ ਕਿਉਂ ਨਹੀਂ ਦਿੰਦੇ? ਸਾਡੀ ਆਹ ਕਣਕ ਵੀ ਮੰਡੀਆਂ 'ਚ ਰੁਲ ਰਹੀ ਸੀ, ਇਹ ਵੀ ਅਸੀਂ ਰੌਲਾ ਰੂਲਾ ਪਾ ਕੇ ਮਸਾਂ ਚੁਕਾਈ ਆ। ਇਹ ਸਾਡੇ ਸਵਾਲ ਹੈ, ਇਹ ਸਵਾਲ ਅਸੀਂ ਕਰਾਂਗੇ। ਦੂਜੇ ਮਜ਼ਦੂਰਾਂ ਦੇ ਵੀ ਆ ਸਾਡੀ ਸਵਾਲ ਹੈ ਵੀ ਇਹਨਾਂ ਨੇ ਸਾਨੂੰ ਪੈਨਸ਼ਨ ਕਿਹਾ ਸੀਗਾ, ਔਰਤਾਂ ਨੂੰ ਵੀ, ਔਰਤਾਂ ਨੂੰ ਪੈਨਸ਼ਨ ਦੇਵਾਂਗੇ, ਪਰ ਸਾਰੇ ਬਜ਼ੁਰਗਾਂ ਨੂੰ ਵੀ ਪੈਨਸ਼ਨ ਦੇਵਾਂਗੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਉਹ ਵੀ ਸਵਾਲ ਹੈ। ਤਿੰਨੇ ਅਨੇਕਾਂ ਸਵਾਲ ਆ ਜਿਹੜੇ ਕਿ ਸਵਾਲਾਂ ਦਾ ਅਸੀਂ ਇਹਨਾਂ ਤੋਂ ਜਵਾਬ ਮੰਗਣਾ ਚਾਹੁੰਦੇ ਹਾਂ ਕਿ ਤੁਹਾਡੀ ਸਰਕਾਰ ਨੇ ਹੁਣ ਤੱਕ ਕੀ ਕੀਤਾ, ਕਿਸਾਨੀ ਬਾਰੇ ਕੀ ਕੀਤਾ।
ਠੀਕ ਹੈ। ਹਾਂ, ਬੋਲੋ।
ਉਹ ਅੱਜ ਅਸੀਂ ਇਹੀ ਕਰਨਾ ਵੀ ਜਿਹੜਾ 4 ਤਰੀਕ ਤੋਂ ਲਗਾਤਾਰ ਬਠਿੰਡੇ ਧਰਨੇ ਤੇ ਬੈਠੇ ਆ, ਕੋਈ ਵੀ ਮੰਤਰੀ, ਕੋਈ ਸੰਤਰੀ ਇੱਥੇ ਆਇਆ ਨਹੀਂ। ਤੇ ਆਹ ਜਿਹੜਾ ਯਾਨੀ ਤਬਾਹੀ ਹੋਈ ਹੈ, ਇਹਦੇ ਬਾਰੇ ਤੁਹਾਡਾ ਕੀ ਹੈ? ਕਿਉਂਕਿ ਤੁਸੀਂ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਆ ਤੇ ਬਹੁਸੰਮਤੀ ਵੀ ਪੂਰੀ ਵੋਟਾਂ ਦੀ 92 ਇਹਨਾਂ ਦੇ ਐਮਐਲਏ ਲਾਏ ਹੋਏ ਨਾ, ਤਾਂ ਵੀ ਇਹ ਕਿਸਾਨਾਂ ਦੀ ਮੰਗ ਕਹਿ ਕੇ ਵੀ ਕਿਸਾਨਾਂ ਦੀ ਮੰਗ ਆ ਜਿਹੜੀ ਇਹ ਜਿਹੜੀ ਅੱਜ ਜਿਹੜੇ ਬੰਦਿਆਂ ਨੇ ਠੇਕੇ ਤੇ ਕਿਸਾਨਾਂ ਨੇ ਜ਼ਮੀਨ ਲਈ ਹੋਈ ਹੈ, ਉਹਨਾਂ ਦੀ ਜਿਹੜੀ ਇਹ ਫਸਲਾਂ ਮਾਰੀਆਂ ਗਈਆਂ, ਉਹਨਾਂ ਦਾ ਹਾਲ ਕੀ ਹੋਊ, ਉਹ ਕਿਹੜੇ ਖੂਹ ਖਾਤੇ ਡਿੱਗਣਗੇ? ਉਹਨਾਂ ਨੂੰ ਬਚਾਉਣ ਦੀ ਖਾਤਰ ਫੌਰੀ ਉਹਨਾਂ ਨੂੰ ਜਾਣੀ ਕੋਈ ਨਾ ਕੋਈ ਮਦਦ ਦੇਣ ਦੀ ਲੋੜ ਹੈ। ਉਹਦੀ ਅੱਜ ਸਾਡੀ ਇੱਥੇ ਪੁਰਜ਼ੋਰ ਮੰਗ ਰੱਖਦਾ।
ਹਾਂਜੀ।
ਅੱਛਾ, ਮੇਰਾ ਨਾਮ ਪ੍ਰਿਤਪਾਲ ਸਿੰਘ ਰਾਮਪੁਰਾ, ਮੈਂ ਮਜ਼ਦੂਰ ਮੁਕਤੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਹਾਂ। ਜੋ ਵੀ ਅੱਜ ਸਾਡੇ ਪਿੰਡ ਰਾਮਪੁਰੇ ਦੇ ਵਿੱਚ ਖੁੱਡੀਆਂ ਸਾਹਿਬ ਵੋਟਾਂ ਦੇ ਬਾਬਤ ਆਏ ਆ, ਪਰ ਜਿਹੜੇ ਮਜ਼ਦੂਰਾਂ ਦੇ ਮਸਲਿਆਂ ਨੂੰ ਲੈ ਕੇ ਲਗਾਤਾਰ ਜਦੋਂ ਦੀ ਸਰਕਾਰ ਆਈ ਆ, ਉਦੋਂ ਦੇ ਮਜ਼ਦੂਰਾਂ ਨੂੰ ਅੱਖੋਂ ਪਰੋਖੇ ਕਰ ਰਹੀ ਆ। ਤੇ ਅੱਜ ਖੁੱਡੀਆਂ ਸਾਹਿਬ ਜਿਹੜੇ ਇੱਥੇ ਆਏ ਆ, ਤਾਂ ਇਹ ਤੋਂ ਪਹਿਲਾਂ ਅਸੀਂ ਫੈਸਲਾ ਸਾਂਝੇ ਮੋਰਚੇ ਵੱਲੋਂ, ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੇ ਮਸਲਿਆਂ ਨੂੰ ਲੈ ਕੇ ਮੋਰਚੇ ਲਾਏ ਸੀ ਤੇ ਇੱਥੋਂ ਦੇ ਖੁੱਡੀਆਂ ਸਾਹਿਬ ਜੋ ਸਾਡੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਇਹਨਾਂ ਦੇ ਬਾਰ ਦੇ ਵਿੱਚ ਵੀ ਮੋਰਚਾ ਲੱਗਿਆ ਸੀ, ਤਾਂ ਜਿਹਦੇ ਵਿੱਚ ਮਜ਼ਦੂਰਾਂ ਦੀਆਂ ਇਹਨਾਂ ਨੇ ਗਰੰਟੀਆਂ ਕਰੀਆਂ ਸੀ ਕਿ ਗਰੰਟੀਆਂ ਦੇ ਬਾਬਤ ਪਿਛਲੇ ਦੌਰਾਨ ਲਗਾਤਾਰ ਸਾਂਝੇ ਮੋਰਚੇ ਵੱਲੋਂ, ਮਜ਼ਦੂਰਾਂ ਦੇ ਮੋਰਚੇ ਵੱਲੋਂ ਲਗਾਤਾਰ ਮੋਰਚੇ ਲੱਗੇ ਆ। ਤਾਂ ਮੋਰਚਾ ਜਦੋਂ ਸਾਂਝੇ ਮੋਰਚੇ ਵੱਲੋਂ ਫੈਸਲਾ ਤੈਅ ਕਰਿਆ, ਸੰਗਰੂਰ ਦੇ ਵਿੱਚ ਮਜ਼ਦੂਰ ਗਏ ਆ, ਮਜ਼ਦੂਰਾਂ ਨੂੰ ਛੱਲੀਆਂ ਵਾਂਗ ਇਹਨਾਂ ਨੇ ਰਿੰਨ੍ਹਤਾ, ਕੁੱਟਤਾ। ਪਰ ਅਸੀਂ ਲਗਾਤਾਰ ਇਹਨਾਂ ਤੋਂ ਜਿਹੜੇ ਸਵਾਲ ਇਹ ਪੁੱਛ ਰਹੇ ਆ ਵੀ ਸਾਨੂੰ ਮਜ਼ਦੂਰਾਂ ਨੂੰ ਵੋਟਾਂ ਦੇ ਦਿਨਾਂ ਦੇ ਵਿੱਚ ਤਾਂ ਤੁਸੀਂ ਯਾਦ ਕਰਦੇ ਹੋ, ਵੋਟਾਂ ਦੇ ਦਿਨਾਂ ਵਿੱਚ ਘਰਾਂ ਦੇ ਵਿੱਚ ਆ ਕੇ ਨੱਕ ਰਗੜਦੇ ਹੋ, ਪਰ ਮਜ਼ਦੂਰਾਂ ਨੂੰ ਸਾਫ਼ ਆਪ ਦੀ ਸਰਕਾਰ ਨੇ ਅੱਖੋਂ ਪਰੋਖੇ ਕਰਿਆ। ਇਸ ਕਰਕੇ ਅਸੀਂ ਅੱਜ ਵਿਰੋਧ ਕਰਦੇ ਹਾਂ। ਇਸੇ ਕਰਕੇ ਅੱਜ ਇਹ ਜਿਹੜਾ ਖੁੱਡੀਆਂ ਸਾਹਿਬ ਆ ਮੰਤਰੀ, ਇਹਨਾਂ ਤੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਬਾਰ ਦੇ ਵਿੱਚ 2 ਦਿਨ ਬੈਠੇ ਹਾਂ, ਉਸ ਦਿਨ ਤੁਸੀਂ ਆਖਿਆ ਵੀ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਾਵਾਂਗੇ। ਮੀਟਿੰਗ ਕਰਾਉਣ ਦੀ ਦੌਰਾਨ ਇਹਨਾਂ ਨੇ ਮਜ਼ਦੂਰਾਂ ਨੂੰ, ਇਹਨਾਂ ਨੇ ਵੀ ਅੱਖੋਂ ਪਰੋਖੇ ਕਰਿਆ, ਕੋਈ ਵੀ ਮਜ਼ਦੂਰਾਂ ਦੇ ਸਵਾਲਾਂ ਦੇ ਉੱਤੇ ਮੂੰਹ ਨਹੀਂ ਖੋਲ੍ਹਿਆ ਇਹਨਾਂ ਨੇ। ਇਸ ਕਰਕੇ ਮਜ਼ਦੂਰ ਜਥੇਬੰਦੀਆਂ ਸਖਤ ਵਿਰੋਧ ਕਰਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਵੱਲੋਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਸਵਾਲ ਹਰ ਇੱਕ ਥਾਂ ਦੇ ਉੱਤੇ ਪੁੱਛੇ ਜਾਣਗੇ। ਜੇ ਨਾ ਸਵਾਲਾਂ ਦੇ ਜਵਾਬ ਦੇਣਗੇ, ਇਹ ਤਿੱਖੇ ਸੰਘਰਸ਼ ਇਹਨਾਂ ਦੀ ਸਰਕਾਰ ਦੇ ਖਿਲਾਫ ਕੀਤੇ ਜਾਣਗੇ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।